ਕਿ ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡਾਊਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ, ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। ਐਵਰੀ 10 ਡੇਜ਼, ਐਵਰੀ 10 ਡੇਜ਼ ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ 2 ਕੋਰਟ ਦੀ ਐਵੀਡੈਂਸ ਹੋ ਗਈ ਹੈ, ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ, ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਇਹ ਛੋਟੀ ਚੀਜ਼ ਸੀਗੀ, ਕੋਈ 140, 136 ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ, ਉਹਨਾਂ ਨੂੰ ਵਾਪਸ ਕਰਨਾ।
ਸਰ, ਕਿੰਨੇ ਕੁ ਸਮੇਂ ਤੋਂ ਸਰ
ਜਿਹੜੇ ਮਾਲਖਾਨੇ ਪਏ ਆ, ਵਹੀਕਲਸ ਵਗੈਰਾ ਪਏ ਆ ਜਾਂ ਹੋਰ ਹੈਗੇ ਆ, ਕਈ ਲੋਕ ਆਉਂਦੇ ਨਹੀਂ ਹੈ ਲੈਣ ਵਾਸਤੇ, ਉਹਨਾਂ ਨੂੰ ਉਹ ਕਿਸ ਤਰ੍ਹਾਂ?
ਨਹੀਂ, ਉਹ ਵੀਲ ਕਨਵਿੰਸ them, ਆਪਾਂ ਕਨਵਿੰਸ ਕਰਾਂਗੇ ਕਿ ਤੁਹਾਡੀ ਅਮਾਨਤ ਹੈ ਜੀ, ਤੁਸੀਂ ਲੈ ਜਾਓ। ਇੱਕ ਵਾਰ, ਤਿੰਨ ਵਾਰ ਉਹਨਾਂ ਨੂੰ ਬੁਲਾਇਆ ਜਾਊਗਾ। ਅਗਰ ਉਹ ਨਹੀਂ ਆਉਂਦੇ ਤਾਂ ਫਿਰ ਉਹਦੀ ਜਿਹੜੀ ਕਾਨੂੰਨ ਦੇ ਮੁਤਾਬਿਕ ਜਿਹੜੀ ਨਿਲਾਮੀ ਹੁੰਦੀ ਹੈ, ਉਹ ਕਰੀ ਜਾਊਗੀ।
ਸਰ, ਕਿੰਨੇ ਕੁ ਪੁਰਾਣੇ ਪੈਂਡਿੰਗ ਕੇਸ ਜਿਹੜੇ ਅੱਜ?
ਅੱਜ ਇਹ ਹੈ ਕੋਈ ਪਿਛਲੇ 1 ਸਾਲ ਦੇ, 1 ਸਾਲ ਦੇ, ਆਲਮੋਸਟ 1 ਸਾਲ ਦੇ।
ਸਰ, ਕੋਈ 10 ਦਿਨਾਂ ਦੀ ਗੱਲ, 10 ਦਿਨ ਦੇ ਲਗਾਤਾਰ ਵੀ ਡਰਾਈਵ ਚਲਾਓਗੇ?
ਹਾਂ।
ਕਾਫੀ ਥਾਣੇ ਹੈਗੇ, ਕਾਫੀ ਹਜੇ ਵੀ ਸਮਾਨ ਉਹਨਾਂ ਬਾਹਰ।
ਜਿਹੜੀ ਪਰਫਾਰਮੈਂਸ ਹੈ ਐਸਐਚਓਜ਼ ਦੀ ਤੇ ਏਸੀਪੀਜ਼ ਦੀ, ਉਸ ਪਰਫਾਰਮੈਂਸ ਕ੍ਰਾਈਟੇਰੀਆ 'ਚ ਇੱਕ ਆ ਵੀ ਕਿ ਕੇਸ ਪ੍ਰਾਪਰਟੀ ਡਿਸਪੋਜ਼ਲ, ਚਾਹੇ ਉਹ ਐਨਡੀ ਦੀ ਹੋਏ, ਚਾਹੇ ਉਹ ਮਿਸਲੇਨੀਅਸ ਹੋਏ, ਵਹੀਕਲਸ ਹੋਣ।
ਸਰ, ਇੱਕ ਉਹ ਸਕਾਰਪੀਓ ਵਾਲਾ
ਹਾਂ, ਸਕਾਰਪੀਓ ਤੋਂ ਇਲਾਵਾ ਵੀ ਟੂ ਵੀਲਰ ਵੀ ਸਾਨੂੰ ਮਿਲਿਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.